ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਹਰੇ ਨਿੰਬੂ ਤੇ ਪੀਲੇ ਨਿੰਬੂ, ਦੋ ਤਰ੍ਹਾਂ ਦਾ ਨਿੰਬੂ ਹੁੰਦਾ, ਇੱਕ ਹਰਾ ਤੇ ਇੱਕ ਪੀਲਾ, ਦੋਨਾਂ ਨਿੰਬੂਆਂ ਦੇ ਅੱਜ ਛੋਟੇ-ਛੋਟੇ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਨਿੰਬੂ ਦੇ ਨਾਲ ਨਾਲ ਤੁਸੀਂ ਦੋ ਲੌਂਗ ਤੇ ਇੱਕ ਕਿੱਲ, ਇਹ ਚਾਰੇ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਛੋਟੇ-ਛੋਟੇ ਉਪਾਅ ਕਰਨੇ ਆ ਤੇ ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋਣਗੀਆਂ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਤੁਹਾਡੇ ਦੁਸ਼ਮਣ ਦਾ ਕੀਤਾ ਕਰਾਇਆ ਤੁਹਾਡੇ ਤੋਂ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਆਪਾਂ ਕਿਹੜੇ ਤਰੀਕੇ ਦੇ ਨਾਲ ਕਦੋਂ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਿੰਬੂ ਤੇ ਲੌਂਗ ਦਾ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਕਦੇ ਵੀ ਅਜਿਹਾ ਨਹੀਂ ਹੋਇਆ ਅੱਜ ਤੱਕ ਕਿ ਇਹ ਉਪਾਅ ਨੂੰ ਕਰਨ ਦੇ ਨਾਲ ਕਿਸੇ ਨੂੰ ਫਾਇਦਾ ਨਾ ਹੋਇਆ ਹੋਵੇ। ਹਮੇਸ਼ਾ ਜਦੋਂ ਵੀ ਕਿਸੇ ਨੇ ਵੀ ਇਸ ਉਪਾਅ ਨੂੰ ਕੀਤਾ ਹੈ ਤੇ ਇਸ ਉਪਾਅ ਦਾ ਰਿਜ਼ਲਟ ਹੰਡਰਡ ਪਰਸੈਂਟ ਆਇਆ ਹੀ ਆਇਆ ਹੈ। ਤੇ ਜੇਕਰ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਰੱਖਦੇ ਹੋ ਨਾ, ਤੇ ਤੁਸੀਂ ਦੇਖੋਗੇ ਕਿ ਤੁਹਾਡੀਆਂ ਵੀ ਪਰੇਸ਼ਾਨੀਆਂ, ਭਾਵੇਂ ਤੁਹਾਡੇ ਘਰ ਦੇ ਵਿੱਚ ਹੋਵੇ, ਤੁਹਾਡੇ ਫਿਊਚਰ ਨੂੰ ਲੈ ਕੇ ਹੋਵੇ ਜਾਂ ਜੌਬ ਨੂੰ ਲੈ ਕੇ ਹੋਵੇ, ਕਹਿਣ ਦਾ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੋਵੇ, ਤੇ ਜਾਂ ਫਿਰ ਤੁਸੀਂ ਕਿਸੇ ਨੂੰ ਕੁਝ ਕੁ ਪੈਸਾ ਉਧਾਰ ਦਿੱਤਾ ਹੋਇਆ ਹੈ ਤੇ ਉਹ ਤੁਹਾਡੇ ਪੈਸੇ ਵਾਪਸ ਨਹੀਂ ਕਰ ਰਿਹਾ। ਜਦੋਂ ਤੁਸੀਂ ਉਸ ਨੂੰ ਆਪਣੇ ਉਧਾਰ ਦਿੱਤੇ ਹੋਏ ਪੈਸੇ ਮੰਗਦੇ ਹੋ ਤਾਂ ਤੁਹਾਡੇ ਨਾਲ ਲੜਾਈ ਝਗੜੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਾਂ ਫਿਰ ਉਹ ਇਨਸਾਨ ਤੁਹਾਡੇ ਕੋਲੋਂ ਉਧਾਰ ਪੈਸੇ ਲੈ ਕੇ ਮੁੱਕਰ ਗਿਆ ਹੈ, ਤਾਂ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਜਦੋਂ ਇਹ ਉਪਾਅ ਕਰੋਗੇ ਨਾ, ਤੇ ਤੁਹਾਨੂੰ ਉਸ ਇਨਸਾਨ ਦੇ ਕੋਲੋਂ ਪੈਸੇ ਆਪਣੇ ਉਧਾਰ ਜਿਹੜੇ ਦਿੱਤੇ ਹੋਏ ਨੇ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਉਹ ਇਨਸਾਨ ਖੁਦ ਆ ਕੇ ਤੁਹਾਡੇ ਪੈਸੇ ਵਾਪਸ ਕਰੇਗਾ। ਤੁਹਾਡੇ ਬੱਚਿਆਂ ਦਾ ਕਿਤੇ ਵੀ ਰਿਸ਼ਤਾ ਨਹੀਂ ਹੋ ਰਿਹਾ, ਜਿੱਥੇ ਵੀ ਤੁਸੀਂ ਜਾਂਦੇ ਹੋ ਕਿਤੇ ਵੀ ਕੋਈ ਵੀ ਗੱਲਬਾਤ ਨਹੀਂ ਬਣ ਰਹੀ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ, ਕਿਸੇ ਨੇ ਰੋਕ ਲਗਾ ਕੇ ਰੱਖ ਦਿੱਤੀ ਏ। ਤੇ ਇਸ ਤੋਂ ਇਲਾਵਾ ਕਈਆਂ ਦੇ ਘਰ ਦੇ ਵਿੱਚ ਇਹ ਪਰੇਸ਼ਾਨੀ ਬਹੁਤ ਜ਼ਿਆਦਾ ਚੱਲਦੀ ਏ ਕਿ ਉਹਨਾਂ ਦੇ ਬੱਚੇ ਆ ਜਿਹੜੇ ਉਹ ਵਿਗੜ ਜਾਂਦੇ ਨੇ, ਕਹਿਣ ਦਾ ਭਾਵ ਕਿ ਬੁਰੀ ਸੰਗਤ ਦੇ ਵਿੱਚ ਪੈ ਜਾਂਦੇ ਨੇ, ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ।
ਜਿੰਨੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਨੇ ਘਰ ਦੇ ਵਿੱਚ, ਹਰ ਇੱਕ ਵਿਅਕਤੀ ਦੀ ਅਲੱਗ-ਅਲੱਗ ਪਰੇਸ਼ਾਨੀ ਹੁੰਦੀ ਹੈ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਨਾ ਤੇ ਹਰ ਇੱਕ ਇਨਸਾਨ ਦੁਖੀ ਏ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਨਾਨਕ ਦੁਖੀਆ ਸਭ ਸੰਸਾਰ। ਤੇ ਇਸੇ ਤਰ੍ਹਾਂ ਹਰ ਇੱਕ ਘਰ ਦੀ, ਹਰ ਇੱਕ ਵਿਅਕਤੀ ਦੇ ਘਰ ਦੀ ਅਲੱਗ-ਅਲੱਗ ਕਹਾਣੀ ਹੁੰਦੀ ਏ। ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੀ ਚੀਜ਼ ਨੂੰ ਲੈ ਕੇ ਦੁਖੀ ਏ ਤੇ ਕੋਈ ਕਿਹੜੀ ਨੂੰ ਲੈ ਕੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਇਨਸਾਨ ਪੈਸੇ ਨੂੰ ਲੈ ਕੇ ਹੀ ਦੁਖੀ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਭਾਵੇਂ ਤੁਹਾਡੇ ਕਿੰਨੇ ਵੀ ਦੁੱਖ ਕਿਉਂ ਨਾ ਹੋਣ, ਸਾਰੇ ਦੁੱਖਾਂ ਦਾ ਤੋੜ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ। ਇਹ ਉਪਾਅ ਲੌਂਗ ਤੇ ਨਿੰਬੂ ਦਾ ਹੈ ਤੇ ਇਹ ਉਪਾਅ ਅਸੀਂ ਕਿਵੇਂ ਕਰਨਾ, ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਕਰਕੇ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਨੂੰ ਇੱਕ ਰਿਕਵੈਸਟ ਹੈ ਕਿ ਜਦੋਂ ਵੀ ਤੁਸੀਂ ਉਪਾਅ ਦੀ ਕੋਈ ਵੀਡੀਓ ਦੇਖਦੇ ਹੋ ਨਾ ਤੇ ਉਸ ਨੂੰ ਪੂਰਾ ਧਿਆਨ ਦੇ ਨਾਲ ਸੁਣਿਆ ਕਰੋ, ਕਿਉਂਕਿ ਨਹੀਂ ਤਾਂ ਤੁਸੀਂ ਉਲਟਾ ਸਿੱਧਾ ਉਪਾਅ ਕਰ ਲੈਂਦੇ ਹੋ, ਫਿਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾਗਾ। ਫਿਰ ਤੁਸੀਂ ਸੋਚਦੇ ਹੋ ਕਿ ਸ਼ਾਇਦ ਇਹ ਉਪਾਅ ਇਸ ਤਰ੍ਹਾਂ ਹੀ ਹੁੰਦੇ ਆ ਕਿ ਇਹਨਾਂ ਦਾ ਕੋਈ ਰਿਜ਼ਲਟ ਹੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਤੇ ਕਿਹੜੇ ਦਿਨ ਕਰ ਸਕਦੇ ਹਾਂ। ਸੋ ਇਸ ਉਪਾਅ ਨੂੰ ਅਸੀਂ ਕਿਸੇ ਵੀ ਸਮੇਂ ਕਰ ਸਕਦੇ ਹਾਂ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਉਸੇ ਹੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ ਤੇ ਕਿਸੇ ਵੀ ਦਿਨ ਕਰ ਸਕਦੇ ਹੋ। ਜਿਵੇਂ ਕਿ ਹਫ਼ਤੇ ਦੇ ਵਿੱਚ ਜਿਹੜੇ ਵੀ ਦਿਨ ਵਾਰ ਤੁਹਾਨੂੰ ਸਮਾਂ ਮਿਲੇ ਕਿਸੇ ਵੀ ਟਾਈਮ ਤੇ, ਜਾਂ ਫਿਰ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੁਖੀ ਹੁੰਦੇ ਹੋ ਉਸ ਸਮੇਂ ਤੁਸੀਂ ਇਹ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਫਰੈਸ਼ ਤਾਜ਼ਾ ਨਿੰਬੂ ਚਾਹੀਦਾ, ਜਿਹੜਾ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਵਿੱਚ ਹੋਵੇ ਤੇ ਜਿਹੜਾ ਤੁਸੀਂ ਉਪਾਅ ਦੇ ਲਈ ਨਿੰਬੂ ਲਿਆ ਉਹ ਇੱਕਦਮ ਤਾਜ਼ਾ ਹੋਣਾ ਚਾਹੀਦਾ, ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਨਿਸ਼ਾਨ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਕਿਸੇ ਦਾਗੀ ਨਿੰਬੂ ਦੇ ਨਾਲ ਉਪਾਅ ਕਰੋਗੇ ਤਾਂ ਤੁਹਾਨੂੰ ਇਹ ਉਪਾਅ ਦਾ ਇੱਕ ਪੈਸੇ ਦਾ ਵੀ ਫਾਇਦਾ ਨਹੀਂ ਹੋਵੇਗਾ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਫਰੈਸ਼ ਤਾਜ਼ਾ ਨਿੰਬੂ ਲਿਆ ਨਾ, ਉਸ ਨਿੰਬੂ ਦੇ ਤੁਸੀਂ ਦੋ ਟੁਕੜੇ ਕਰ ਲੈਣੇ ਆ ਤੇ ਇੱਕ ਟੁਕੜਾ ਤੁਸੀਂ ਲੈ ਲੈਣਾ। ਇੱਕ ਟੁਕੜਾ ਨਿੰਬੂ ਦਾ ਲੈ ਕੇ ਤੁਹਾਨੂੰ ਚਾਹੀਦੇ ਨੇ ਛੇ ਲੌਂਗ। ਜਿਹੜੇ ਤੁਸੀਂ ਲੌਂਗ ਲਏ ਨੇ ਉਹ ਵੀ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਲੌਂਗ ਤੁਸੀਂ ਇਸ ਉਪਾਅ ਦੇ ਵਿੱਚ ਨਹੀਂ ਵਰਤਣੇ। ਸਿਰਫ ਲੌਂਗ ਹੀ ਨਹੀਂ, ਜਦੋਂ ਵੀ ਤੁਸੀਂ ਕੋਈ ਉਪਾਅ ਕਰਦੇ ਹੋ ਤਾਂ ਉਪਾਅ ਦੇ ਵਿੱਚ ਜਿਹੜੀ ਵੀ ਚੀਜ਼ ਵਰਤੀ ਜਾਂਦੀ ਹੈ, ਜਿਹੜੀ ਵੀ ਸਮੱਗਰੀ ਵਰਤੀ ਜਾਂਦੀ ਹੈ, ਉਹ ਬਿਲਕੁਲ ਖਰਾਬ ਨਹੀਂ ਹੋਣੀ ਚਾਹੀਦੀ, ਤਾਜ਼ੀ ਤੇ ਫਰੈਸ਼ ਹੋਣੀ ਚਾਹੀਦੀ ਹੈ।
ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇੱਕ ਨਿੰਬੂ ਦਾ ਟੁਕੜਾ ਲਿਆ, ਦੋ ਕੀਤੇ ਸੀ, ਇੱਕ ਲਿਆ ਸੀ ਤੇ ਛੇ ਲੌਂਗ ਲਏ ਨੇ। ਇਹ ਛੇ ਲੌਂਗ ਜਿਹੜਾ ਤੁਸੀਂ ਇੱਕ ਟੁਕੜਾ ਲਿਆ ਨਿੰਬੂ ਦਾ, ਉਸ ਦੇ ਵਿੱਚ ਤੁਸੀਂ ਗੱਡ ਦੇਣੇ ਆ ਤੇ ਗੱਡਣੇ ਇਸ ਤਰੀਕੇ ਦੇ ਨਾਲ ਇਹ ਜਿਹੜਾ ਫੁੱਲ ਵਾਲਾ ਹਿੱਸਾ ਲੌਂਗ ਦਾ ਉਹ ਉੱਪਰ ਹੋਣਾ ਚਾਹੀਦਾ ਹੈ ਤੇ ਦੂਸਰਾ ਹਿੱਸਾ ਤੁਸੀਂ ਵਿੱਚ ਵੱਲ ਗੱਡ ਦੇਣਾ ਹੈ। ਇਸ ਦੇ ਨਾਲ ਹੋਵੇਗਾ ਕਿ ਜਿਹੜੇ ਕਿ ਅਸੀਂ ਨਿੰਬੂ ਦੇ ਵਿੱਚ ਲੌਂਗ ਗੱਡ ਦਿੱਤੇ ਨੇ, ਇਸ ਦੇ ਨਾਲ ਕੀ ਹੋਵੇਗਾ ਕਿ ਜਿਹੜੇ ਵੀ ਤੁਹਾਡੇ ਦੁਸ਼ਮਣ ਨੇ, ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਜੋ ਤੁਹਾਡੇ ਨਾਲ ਗਲਤ ਕਰ ਰਹੇ ਨੇ ਤੇ ਜਾਂ ਫਿਰ ਜੋ ਤੁਹਾਡੇ ਬੱਚੇ ਹੁੰਦੇ ਨੇ ਉਹ ਵਿਗੜ ਜਾਂਦੇ ਨੇ, ਤੁਹਾਡੇ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ, ਤਾਂ ਹੋਵੇਗਾ ਕਿ ਇਹ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਤੁਹਾਡੇ ਅੰਦਰ, ਤੁਹਾਡੇ ਘਰ ਦੇ ਵਿੱਚ, ਉਹ ਸਾਰੀ ਇਸ ਨਿੰਬੂ ਦੇ ਅੰਦਰ ਭਰ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜੇ ਲੌਂਗ ਹੋਣਗੇ ਪੂਰੀ ਨੈਗੇਟਿਵਿਟੀ ਨੂੰ ਖਿੱਚ ਕੇ ਪੋਜ਼ੀਟਿਵਿਟੀ ਸਾਡੇ ਘਰ ਦੇ ਵਿੱਚ ਲੈ ਕੇ ਆਉਣਗੇ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਨੂੰ ਲੈ ਕੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਵੱਧ ਗਈ ਏ, ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਰੁਕਾਵਟ ਆ ਰਹੀ ਹੈ, ਹਸਬੈਂਡ ਵਾਈਫ ਦੇ ਆਪਸ ਵਿੱਚ ਨਹੀਂ ਬਣਦੀ, ਕਾਫੀ ਲੜਾਈ ਝਗੜੇ ਵੱਧ ਗਏ ਨੇ, ਜਾਂ ਫਿਰ ਕੀ ਹੁੰਦਾ ਹੈ ਕਿ ਕੋਈ ਇਨਸਾਨ ਤੁਹਾਡੇ ਨਾਲ ਧੋਖਾ ਕਰ ਰਿਹਾ ਹੁੰਦਾ ਹੈ, ਤੁਹਾਨੂੰ ਪੈਸਾ ਨਹੀਂ ਦੇ ਰਿਹਾ ਹੁੰਦਾ। ਇਹ ਸਾਰੀਆਂ ਪਰੇਸ਼ਾਨੀਆਂ, ਜਿਵੇਂ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਪ੍ਰਾਪਰਟੀ ਦਾ ਵੀ ਕੋਈ ਕੇਸ ਚੱਲ ਰਿਹਾ ਹੈ, ਕਹਿਣ ਦਾ ਭਾਵ ਕਿ ਟੋਟਲ ਜਿੰਨੀਆਂ ਵੀ ਤੁਹਾਡੀ ਜ਼ਿੰਦਗੀ, ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਨੇ, ਉਹ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਨਿੰਬੂ ਦਾ ਇੱਕ ਹਿੱਸਾ ਲਿਆ ਸੀ, ਇੱਕ ਅੱਧਾ ਦੋ ਟੁਕੜੇ ਕੀਤੇ ਸੀ ਇੱਕ ਨਿੰਬੂ ਦੇ, ਉਸਦੇ ਇੱਕ ਹਿੱਸੇ ਦੇ ਵਿੱਚ ਅਸੀਂ ਲੌਂਗ ਲਗਾ ਦਿੱਤੇ ਸੀ ਤੇ ਜਿਹੜਾ ਇਹ ਲੌਂਗ ਵਾਲਾ ਹਿੱਸਾ ਇਸ ਨੂੰ ਅਸੀਂ ਢੱਕ ਦੇਣਾ ਤੇ ਢੱਕਣਾ ਕਿਸ ਦੇ ਨਾਲ ਹੈ, ਜੋ ਸਾਡੇ ਕੋਲ ਇੱਕ ਟੁਕੜਾ ਨਿੰਬੂ ਦਾ ਬਚਿਆ ਸੀ ਉਸੇ ਦੇ ਨਾਲ ਹੀ ਅਸੀਂ ਇਸ ਨਿੰਬੂ ਨੂੰ ਢੱਕ ਦੇਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਇੱਕ ਜਗ੍ਹਾ ਤੇ ਰੱਖ ਦੇਣਾ ਹੈ ਤੇ ਇਹ ਜਿਹੜਾ ਅਸੀਂ ਉਪਾਅ ਕਰਕੇ ਆਪਣਾ ਜੋ ਨਿੰਬੂ ਹੈ ਇਸ ਨੂੰ ਅਸੀਂ ਤਿਆਰ ਕਰ ਲਿਆ ਹੈ। ਇਹ ਜੋ ਨਿੰਬੂ ਅਸੀਂ ਤਿਆਰ ਕੀਤਾ ਇਹ ਸਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰੇਗਾ। ਇਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਹੁਣ ਬਾਰਿਸ਼ ਦਾ ਮੌਸਮ ਹੈ ਤੇ ਬਾਰਿਸ਼ ਦੇ ਮੌਸਮ ਦੇ ਕਰਕੇ ਹਰ ਪਾਸੇ ਜੋ ਮਿੱਟੀ ਹੈ ਉਹ ਗਿੱਲੀ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਗਿੱਲੀ ਮਿੱਟੀ ਦੀ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ, ਭਾਵੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਓ ਤੇ ਤੁਸੀਂ ਕਿਸੇ ਵੀ ਜਾ ਕੇ ਆਪਣੇ ਘਰ ਦੇ ਵਿੱਚ ਵਿੱਚੋਂ ਕੋਈ ਭਾਂਡਾ ਲੈ ਜਾ ਕੇ ਤੇ ਤੁਸੀਂ ਉਸ ਭਾਂਡੇ ਦੇ ਵਿੱਚ ਕਿਤੋਂ ਵੀ ਘਰ ਤੋਂ ਬਾਹਰ ਜਾ ਕੇ ਕਿਤੋਂ ਵੀ ਤੁਸੀਂ ਉਸ ਭਾਂਡੇ ਦੇ ਵਿੱਚ ਗਿੱਲੀ ਮਿੱਟੀ ਲੈ ਕੇ ਆਉਣੀ ਹੈ, ਭਾਵੇਂ ਕਿਤੇ ਪਲੋਟ ਬਣ ਰਿਹਾ ਹੋਵੇ ਜਾਂ ਕਿਤੇ ਵੀ ਜਿੱਥੋਂ ਵੀ ਤੁਹਾਨੂੰ ਮਿਲਦੀ ਘਰ ਤੋਂ ਬਾਹਰ ਉੱਥੋਂ ਤੁਸੀਂ ਲੈ ਕੇ ਆਉਣੀ ਹੈ। ਜਿਵੇਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਇਹ ਮਿੱਟੀ ਲੈ ਕੇ ਆਉਣੀ ਹੈ ਤੇ ਆਪਣੇ ਘਰ ਦਾ ਕੋਈ ਐਸਾ ਕੋਰਨਰ ਜਾਂ ਫਿਰ ਐਸਾ ਕੋਈ ਕੋਨਾ ਤੁਸੀਂ ਚੁਣ ਲੈਣਾ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ। ਉੱਥੇ ਕੀ ਕਰਨਾ, ਤੁਸੀਂ ਇਹ ਗਿੱਲੀ ਮਿੱਟੀ ਰੱਖ ਦੇਣੀ ਹੈ ਤੇ ਉਸ ਮਿੱਟੀ ਦੇ ਅੰਦਰ ਇਹ ਜਿਹੜਾ ਨਿੰਬੂ ਤੁਸੀਂ ਤਿਆਰ ਕੀਤਾ ਸੀ ਇਸ ਨਿੰਬੂ ਨੂੰ ਤੁਸੀਂ ਰੱਖ ਦੇਣਾ ਹੈ।
ਨਿੰਬੂ ਰੱਖਣ ਤੋਂ ਬਾਅਦ ਦੇ ਵਿੱਚ ਬਾਕੀ ਦੀ ਜੋ ਮਿੱਟੀ ਹੋਵੇਗੀ, ਉਸ ਮਿੱਟੀ ਦੇ ਨਾਲ ਇਸ ਨਿੰਬੂ ਨੂੰ ਤੁਸੀਂ ਢੱਕ ਦੇਣਾ ਹੈ ਤੇ ਇਸ ਤਰੀਕੇ ਦੇ ਨਾਲ ਢੱਕਣਾ ਹੈ ਕਿ ਜਿਹੜਾ ਕਿ ਕਿਸੇ ਨੂੰ ਪਤਾ ਨਾ ਲੱਗੇ ਇਸ ਮਿੱਟੀ ਦੇ ਅੰਦਰ ਅਸੀਂ ਇੱਕ ਨਿੰਬੂ ਦਾ ਟੁਕੜਾ ਵੀ ਛੁਪਾਇਆ ਹੋਇਆ ਹੈ। ਤੇ ਇਸ ਨੂੰ ਤੁਸੀਂ ਓਨਾ ਸਮਾਂ ਤੱਕ ਮਿੱਟੀ ਦੇ ਵਿੱਚ ਪਏ ਰਹਿਣ ਦੇਣਾ ਜਿੰਨਾ ਟਾਈਮ ਤੱਕ ਤੁਹਾਡੇ ਘਰ ਦੀ ਜੋ ਵੀ ਪਰੇਸ਼ਾਨੀ ਹੈ, ਜੋ ਵੀ ਇੱਛਾ ਹੈ, ਉਹ ਪੂਰੀ ਨਹੀਂ ਹੁੰਦੀ ਤੇ ਪਰੇਸ਼ਾਨੀ ਤੁਹਾਡੇ ਘਰ ਦੀ ਦੂਰ ਨਹੀਂ ਹੁੰਦੀ। ਤੇ ਜਿਵੇਂ ਹੀ ਤੁਹਾਡੇ ਤੁਹਾਡੀ ਕੋਈ ਵੀ ਇੱਛਾ ਜੋ ਹੁੰਦੀ ਉਹ ਪੂਰੀ ਹੋ ਜਾਂਦੀ ਹੈ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ, ਤਾਂ ਤੁਸੀਂ ਕੀ ਕਰਨਾ, ਇਸ ਮਿੱਟੀ ਸਮੇਤ ਨਿੰਬੂ ਨੂੰ ਚੁੱਕ ਕੇ ਤੁਸੀਂ ਆਪਣੇ ਤੋਂ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਜਿੱਥੇ ਵੀ ਕੋਈ ਸਾਫ਼ ਸੁਥਰਾ ਪਾਣੀ ਚੱਲਦਾ ਹੋਵੇਗਾ, ਉਸ ਪਾਣੀ ਦੇ ਵਿੱਚ ਇਸ ਨੂੰ ਤੁਸੀਂ ਜਲ ਪ੍ਰਵਾਹ ਕਰਕੇ ਆਉਣਾ ਹੈ। ਤੁਸੀਂ ਕਿਸੇ ਵੀ ਨਦੀ, ਨਹਿਰ ਜਾਂ ਫਿਰ ਕੋਈ ਵੀ ਚੀਜ਼ ਹੈ ਨਾ, ਤੁਸੀਂ ਉੱਥੇ ਹੀ ਕਰਕੇ ਆ ਸਕਦੇ ਹੋ। ਬਸ ਇੰਨਾ ਹੀ ਤੁਸੀਂ ਕਰਨਾ ਹੈ ਤੇ ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਵੇਗਾ, ਕਿਉਂਕਿ ਇਹ ਇੰਨਾ ਜ਼ਿਆਦਾ ਚਮਤਕਾਰੀ ਤੇ ਅਸਰਦਾਰ ਉਪਾਅ ਹੈ।
ਤੁਸੀਂ ਹਰੇ ਨਿੰਬੂ ਦੇ ਨਾਲ ਕਰਨਾ ਹੈ। ਹਰਾ ਨਿੰਬੂ ਹੀ ਇੱਕ ਇਹ ਅਜਿਹੀ ਚੀਜ਼ ਹੈ ਜਿਹੜਾ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਦੂਰ ਕਰ ਸਕਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਰੁਪਏ ਵੀ ਖਰਚ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਤਾਂ ਦੂਰ ਹੋਣਗੀਆਂ, ਪਰ ਜਿਹੜੇ ਲੋਕ ਤੁਹਾਡੇ ਉੱਪਰ ਕੁਝ ਜਾਦੂ ਟੂਣਾ ਕਰਵਾ ਰਹੇ ਨੇ ਜਾਂ ਤੁਹਾਡੇ ਦੁਸ਼ਮਣ ਤੁਹਾਡੀ ਪ੍ਰਾਪਰਟੀ ਨੂੰ ਲੈਣਾ ਚਾਹੁੰਦੇ ਨੇ, ਤੁਹਾਡੇ ਆਪਣੇ ਹੱਥ ਵੱਸ ਕਰਨਾ ਚਾਹੁੰਦੇ ਨੇ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਉਹ ਤੁਹਾਡੇ ਤੋਂ ਦੂਰ ਹੋ ਜਾਣਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੰਗੀ ਪਰੇਸ਼ਾਨੀ ਨਹੀਂ ਰਹੇਗੀ। ਇਹ ਉਪਾਅ ਗੁਪਤ ਦੁਸ਼ਮਣਾਂ ਦੇ ਲਈ ਵੀ ਹੈ ਜਿਹੜੇ ਜਾਣਦੇ ਨਹੀਂ ਕਿ ਕਿਹੜੇ ਲੋਕ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਤੇ ਦੂਸਰੇ ਜਿਹੜੇ ਜਾਣਦੇ ਵੀ ਨੇ ਕਿ ਇਹ ਸਾਨੂੰ ਕੋਈ ਵਿਅਕਤੀ ਨੁਕਸਾਨ ਪਹੁੰਚਾ ਰਿਹਾ, ਉਹਨਾਂ ਦੇ ਲਈ ਵੀ। ਦੋਨੇ ਹੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਹਰਾ ਨਿੰਬੂ। ਸੋ ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਸਾਹਮਣੇ ਤੋਂ ਕੋਈ ਤੰਗ ਪਰੇਸ਼ਾਨ ਕਰਦਾ ਹੈ, ਧਮਕੀ ਦੇ ਰਿਹਾ ਹੈ, ਤੁਹਾਨੂੰ ਡਰਾ ਧਮਕਾ ਰਿਹਾ, ਉਸ ਦੇ ਲਈ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਕੋਈ ਗੁਪਤ ਦੁਸ਼ਮਣ ਨੇ, ਤੁਸੀਂ ਜਾਣਦੇ ਨਹੀਂ ਹੋ, ਆਪਣੇ ਘਰ ਦੇ ਵਿੱਚ ਅਚਾਨਕ ਆਪਣੇ ਕਾਰੋਬਾਰ ਰੁਕ ਜਾਂਦੇ ਨੇ, ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਘਰ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਤੇ ਅਕਸਰ ਹੀ ਅਸੀਂ ਸੋਚਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਨੇ ਕੁਝ ਕੀਤਾ ਕਰਾਇਆ, ਪਰ ਅਸੀਂ ਜਾਣਦੇ ਨਹੀਂ ਹੁੰਦੇ ਕਿ ਉਹ ਕਿਹੜਾ ਵਿਅਕਤੀ ਹੈ ਜੋ ਸਾਡੇ ਨਾਲ ਇਸ ਤਰੀਕੇ ਦੇ ਨਾਲ ਕਰ ਰਿਹਾ ਹੈ। ਸੋ ਇਸ ਉਹ ਵੀ ਲੋਕ ਇਸ ਉਪਾਅ ਨੂੰ ਕਰ ਸਕਦੇ ਨੇ। ਇੱਥੇ ਤੱਕ ਕਿ ਜੇਕਰ ਤੁਸੀਂ ਇਹ ਵੀ ਨਹੀਂ ਜਾਣਦੇ ਕਿ ਤੁਹਾਡਾ ਦੁਸ਼ਮਣ ਕਿੱਥੇ ਰਹਿ ਰਿਹਾ ਹੈ, ਕੌਣ ਹੈ, ਕੌਣ ਤੁਹਾਡੇ ਪਿੱਠ ਪਿੱਛੇ ਤੁਹਾਡੇ ਤੇ ਵਾਰ ਕਰ ਰਿਹਾ ਹੈ, ਫਿਰ ਵੀ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ।
ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਤੇ ਦੁਸ਼ਮਣ ਜੋ ਤੁਹਾਡੇ ਲਈ ਦੁਸ਼ਮਣੀ ਬਣਾ ਰਿਹਾ ਹੈ, ਤੁਹਾਡੇ ਨਾਲ ਵਰਤ ਰਿਹਾ ਹੈ, ਉਹ ਵੀ ਉਸ ਦਾ ਕੀਤਾ ਕਰਾਇਆ ਦੂਰ ਹੋ ਸਕਦਾ ਹੈ। ਇਸ ਉਪਾਅ ਨੂੰ ਘਰ ਦੇ ਵਿੱਚ ਬੈਠੇ-ਬੈਠੇ ਕਰਨ ਦੇ ਨਾਲ ਹੀ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ, ਕਿਉਂਕਿ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ, ਕਿਤੇ ਤੁਹਾਨੂੰ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਹਰੇ ਰੰਗ ਦਾ ਨਿੰਬੂ ਚਾਹੀਦਾ ਹੈ ਤੇ ਤੁਸੀਂ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਨਿੰਬੂ ਲੈ ਰਹੇ ਹੋ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਉਹ ਗਲਿਆ ਹੋਇਆ ਤੇ ਦਾਗੀ ਨਹੀਂ ਹੋਣਾ ਚਾਹੀਦਾ, ਕਿਉਂਕਿ ਅਕਸਰ ਹੀ ਅਸੀਂ ਕਈ ਵਾਰ ਦੇਖਦੇ ਹਾਂ ਕਿ ਨਿੰਬੂ ਦੇ ਉੱਪਰ ਛੋਟੇ-ਛੋਟੇ ਦਾਗ ਲੱਗੇ ਹੁੰਦੇ ਨੇ, ਤਾਂ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਤੇ ਜਿਵੇਂ ਇੱਕ ਪੀਲੇ ਰੰਗ ਦਾ ਨਿੰਬੂ ਹੁੰਦਾ ਹੈ, ਪਰ ਉਹ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਬਿਲਕੁਲ ਵੀ ਨਹੀਂ ਲੈਣਾ। ਤੁਸੀਂ ਹਰੇ ਰੰਗ ਦਾ ਨਿੰਬੂ ਦਾ ਹੀ ਉਪਾਅ ਕਰਨਾ ਹੈ, ਪੀਲਾ ਨਹੀਂ ਲੈਣਾ। ਇੱਕ ਹਰੇ ਰੰਗ ਦਾ ਨਿੰਬੂ ਲੈਣ ਤੇ ਨਾਲ ਨਾਲ ਤੁਸੀਂ ਇੱਕ ਲੈਣਾ ਬਲੈਕ ਕਲਰ ਦਾ ਮਾਰਕਰ ਪੈਨ ਜਾਂ ਸਕੈਚ, ਕੁਝ ਵੀ ਲੈ ਸਕਦੇ ਹੋ, ਬਲੈਕ ਕਲਰ ਦਾ ਹੋਣਾ ਚਾਹੀਦਾ। ਇਹ ਦੋਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਐਸੀ ਇਕਾਂਤ ਜਗ੍ਹਾ ਤੇ ਬੈਠ ਜਾਣਾ ਜਿੱਥੇ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕੋਈ ਵੀ ਤੁਹਾਡਾ ਘਰ ਦਾ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ। ਤੁਹਾਡੇ ਘਰ ਦੇ ਵਿੱਚ ਕੋਈ ਐਸਾ ਰੂਮ ਹੋਵੇਗਾ ਜਿੱਥੇ ਤੁਸੀਂ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਉਪਾਅ ਕਰਦੇ ਸਮੇਂ ਤੁਹਾਨੂੰ ਕੋਈ ਰੋਕੇ ਟੋਕੇ ਨਾ। ਇਹ ਉਪਾਅ ਨੂੰ ਕਰਦੇ ਸਮੇਂ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਨੂੰ ਇਸ ਉਪਾਅ ਬਾਰੇ ਪਤਾ ਹੈ, ਪਰ ਕੋਸ਼ਿਸ਼ ਕਰਿਓ ਕਿ ਉਪਾਅ ਕਰਦੇ ਸਮੇਂ ਤੁਹਾਡਾ ਘਰ ਦਾ ਫੈਮਿਲੀ ਮੈਂਬਰ ਕੋਈ ਵੀ ਤੁਹਾਨੂੰ ਡਿਸਟਰਬ ਨਾ ਕਰੇ। ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਹਰੇ ਰੰਗ ਦਾ ਨਿੰਬੂ ਲਿਆ ਸੀ ਤੇ ਇੱਕ ਬਲੈਕ ਕਲਰ ਦਾ ਪੈਨ, ਮਾਰਕਰ ਜਾਂ ਸਕੈਚ ਜੋ ਵੀ ਲਿਆ, ਉਸ ਦੇ ਨਾਲ ਤੁਸੀਂ ਹਰੇ ਰੰਗ ਦਾ ਜਿਹੜਾ ਨਿੰਬੂ ਏ ਉਸ ਨੂੰ ਹੱਥ ਦੇ ਵਿੱਚ ਲੈ ਕੇ ਤੇ ਤੁਸੀਂ ਉਸ ਦੇ ਉੱਪਰ ਦੁਸ਼ਮਣ ਆਪਣੇ ਦਾ ਨਾਮ ਲਿਖਣਾ ਹੈ। ਜਿਹੜੇ ਲੋਕ ਇਹ ਨਹੀਂ ਜਾਣਦੇ ਕਿ ਉਹਨਾਂ ਦੇ ਕਿਹੜੇ ਦੁਸ਼ਮਣ ਨੇ, ਉਹਦਾ ਨਾਮ ਕੀ ਏ, ਉਹ ਉਹਨਾਂ ਦੇ ਗੁਪਤ ਦੁਸ਼ਮਣ ਨੇ, ਉਹ ਜਾਣਦੇ ਹੀ ਨਹੀਂ ਕਿ ਉਹਨਾਂ ਨੂੰ ਕੌਣ ਤੰਗ ਪਰੇਸ਼ਾਨ ਕਰ ਰਿਹਾ, ਤਾਂ ਉਹ ਨਿੰਬੂ ਦੇ ਉੱਪਰ ਦੁਸ਼ਮਣ ਲਿਖ ਸਕਦੇ ਨੇ। ਇਸ ਤਰੀਕੇ ਦੇ ਨਾਲ ਜਿੰਨੇ ਵੀ ਉਹਨਾਂ ਦੇ ਗੁਪਤ ਦੁਸ਼ਮਣ ਹੋਣਗੇ ਉਹ ਸਾਰੇ ਹੀ ਇਸ ਉਪਾਅ ਦੇ ਵਿੱਚ ਆ ਜਾਣਗੇ। ਇਸੇ ਤਰ੍ਹਾਂ ਦੁਸ਼ਮਣ ਜਾਂ ਦੁਸ਼ਮਣ ਦਾ ਨਾਮ ਲਿਖਣ ਤੋਂ ਬਾਅਦ ਦੇ ਵਿੱਚ ਇਸ ਨਿੰਬੂ ਨੂੰ ਕਾਲੇ ਰੰਗ ਦੇ ਕੱਪੜੇ ਦੇ ਵਿੱਚ ਰੱਖ ਦੇਣਾ ਤੇ ਰੱਖਦੇ ਸਮੇਂ ਤੁਸੀਂ ਤਿੰਨ ਵਾਰ ਇਹ ਬੋਲਣਾ ਹੈ ਕਿ ਮੇਰਾ ਦੁਸ਼ਮਣ ਪਰਾਸਤ ਹੈ, ਮੇਰਾ ਦੁਸ਼ਮਣ ਪਰਾਸਤ ਹੈ। ਇਸ ਤਰੀਕੇ ਦੇ ਨਾਲ ਤੁਸੀਂ ਤਿੰਨ ਵਾਰ ਬੋਲਣਾ ਹੈ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਹਰੇ ਰੰਗ ਦਾ ਨਿੰਬੂ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਛੋਟੀ ਜਿਹੀ ਪੋਟਲੀ ਦੇ ਟਾਈਪ ਬਣਾ ਲੈਣਾ ਹੈ।
ਇਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ, ਜਿੱਥੇ ਵੀ ਤੁਹਾਨੂੰ ਥੋੜ੍ਹੀ ਜਿਹੀ ਮਿੱਟੀ ਦਿਖ ਜਾਵੇ ਆਪਣੇ ਘਰ ਤੋਂ ਬਾਹਰ ਆਸ-ਪਾਸ ਜਗ੍ਹਾ ਤੇ, ਜਿੱਥੇ ਤੁਹਾਨੂੰ ਲੱਗੇ ਕਿ ਇੱਥੇ ਮਿੱਟੀ ਪੋਲੀ ਏ, ਇੱਥੇ ਅਸੀਂ ਪੁੱਟ ਸਕਦੇ ਆ ਮਿੱਟੀ ਨੂੰ, ਉੱਥੇ ਤੁਸੀਂ ਚਲੇ ਜਾਣਾ। ਤੇ ਜਾਂਦੇ ਸਮੇਂ ਤੁਸੀਂ ਆਪਣੇ ਘਰ ਤੋਂ ਕੋਈ ਇਸ ਤਰ੍ਹਾਂ ਦੀ ਚੀਜ਼ ਲੈ ਕੇ ਜਾਣੀ ਹੈ ਜਿਸ ਦੇ ਨਾਲ ਤੁਸੀਂ ਮਿੱਟੀ ਨੂੰ ਪੁੱਟ ਸਕਦੇ ਹੋਵੋ, ਤੇ ਜਾ ਕੇ ਉਸੇ ਮਿੱਟੀ ਨੂੰ ਥੋੜ੍ਹਾ ਜਿਹਾ ਪੁੱਟ ਕੇ ਤੇ ਜਿਹੜਾ ਇਹ ਨਿੰਬੂ ਤੁਸੀਂ ਕਾਲੇ ਰੰਗ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਪੋਟਲੀ ਬਣਾਈ ਸੀ, ਉਸ ਨੂੰ ਤੁਸੀਂ ਵਿੱਚ ਰੱਖ ਦੇਣਾ ਤੇ ਉੱਪਰੋਂ ਮਿੱਟੀ ਦੇ ਨਾਲ ਚੰਗੀ ਤਰ੍ਹਾਂ ਢੱਕ ਦੇਣਾ। ਇਸ ਤਰੀਕੇ ਦੇ ਨਾਲ ਨਿੰਬੂ ਨੂੰ ਢੱਕਣਾ ਹੈ ਕਿ ਉਹ ਨਿੰਬੂ ਉੱਪਰ ਤੋਂ ਦਿਖੇ ਨਾ, ਤੇ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ। ਜਦੋਂ ਸ਼ਾਮ ਦੇ ਸਮੇਂ ਸੂਰਜ ਛਿਪ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਵੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਪਰ ਜਦੋਂ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਤੇ ਆਉਂਦੇ ਸਮੇਂ ਨਾ ਹੀ ਤੁਸੀਂ ਰਸਤੇ ਦੇ ਵਿੱਚ ਰੁਕਣਾ ਹੈ ਤੇ ਨਾ ਹੀ ਕਿਸੇ ਦੇ ਨਾਲ ਕੋਈ ਗੱਲਬਾਤ ਕਰਨੀ। ਇਹ ਉਪਾਅ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਸੂਰਜ ਦੀ ਰੋਸ਼ਨੀ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਜਦੋਂ ਤੁਸੀਂ ਨਿੰਬੂ ਨੂੰ ਮਿੱਟੀ ਦੇ ਵਿੱਚ ਦੱਬ ਕੇ ਉੱਪਰ ਮਿੱਟੀ ਪਾ ਦਿਓਗੇ, ਆਉਂਦੇ ਸਮੇਂ ਤੁਸੀਂ ਪਿੱਛੇ ਮੁੜ ਕੇ ਵੀ ਨਹੀਂ ਦੇਖਣਾ ਤੇ ਘਰ ਆ ਕੇ ਆਪਣਾ ਹੱਥ ਮੂੰਹ ਧੋ ਕੇ ਆਪਣੇ ਕੰਮਕਾਰ ਤੁਸੀਂ ਕਰਨੇ ਸ਼ੁਰੂ ਕਰ ਦੇਣੇ। ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਤੁਹਾਡੇ ਦੁਸ਼ਮਣ ਹਜ਼ਾਰ ਹੋਣ, ਕਰੋੜਾਂ ਹੋਣ, ਜਿੰਨੇ ਵੀ ਹੋਣ, ਉਹ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ। ਭਾਵੇਂ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ, ਕੋਈ ਜਾਦੂ ਟੂਣਾ ਕਰਵਾਇਆ ਹੋਇਆ, ਤੁਹਾਨੂੰ ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਸਾਰੀਆਂ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਫਿਰ ਇਸ ਦਾ ਚਮਤਕਾਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇਗਾ। ਇਸ ਉਪਾਅ ਨੂੰ ਤੁਸੀਂ ਸਿਰਫ ਤਾਂ ਸਿਰਫ ਇੱਕ ਵਾਰ ਹੀ ਕਰਨਾ ਹੈ। ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਦੇ ਪੋਜ਼ਿਟਿਵ ਰਿਜ਼ਲਟ ਦੇਖਣ ਨੂੰ ਮਿਲਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਜੋ ਵਿਅਕਤੀ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਜਾਂ ਤੁਹਾਡਾ ਦੁਸ਼ਮਣ ਹੈ, ਤੁਹਾਡੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗੇਗਾ, ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਕਿਉਂਕਿ ਜੇਕਰ ਅਸੀਂ ਨਿੰਬੂ ਦੀ ਗੱਲ ਕਰੀਏ ਤਾਂ ਇਹ ਕੋਈ ਸਧਾਰਨ ਨਹੀਂ, ਤੇ ਨਿੰਬੂ ਦੇ ਅੰਦਰ ਐਸੀ ਐਸੀ ਸ਼ਕਤੀਆਂ ਪਾਈਆਂ ਜਾਂਦੀਆਂ ਨੇ ਕਿ ਜੋ ਤੁਹਾਡੇ ਦੁਸ਼ਮਣਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕਦੇ ਆ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਵੀ ਦੂਰ ਕਰ ਸਕਦਾ ਹੈ।